ਖਨੌਰੀ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਤਸ਼ੱਦਦ ਕੀਤੀ ਗਈ ਹੈ। ਕਿਸਾਨਾਂ ਦੇ ਉੱਪਰ ਗੋਲੀ ਸੁੱਟ ਕੇ ਹਮਲੇ ਕੀਤੇ ਗਏ ਅਤੇ ਗੋਲੀਆਂ ਨਾਲ ਉਹਨਾਂ ਦੇ ਟਰੈਕਟਰ ਟਰਾਲੇ ਨੂੰ ਨੁਕਸਾਨ ਪਹੁੰਚਾਇਆ ਗਿਆ। ਸਾਰਾ ਡੀਜ਼ਲ ਇਹਨਾਂ ਦਾ ਟੈਂਕ ਦੇ ਵਿੱਚੋਂ ਗਿਰਾ ਦਿੱਤਾ ਗਿਆ, ਗੱਡੀਆਂ ਭੰਨ ਦਿੱਤੀਆਂ ਗਈਆਂ, ਸਾਰੇ ਇਹਨਾਂ ਦੇ ਸਮਾਨ ਦੀ ਨੁਕਸਾਨ ਕੀਤੀ ਗਈ। ਕਿਸਾਨਾਂ ਦਾ ਆਰੋਪ ਹੈ ਕਿ ਸਭ ਬੀਜੇਪੀ ਸਰਕਾਰ, ਖੱਟਰ ਸਰਕਾਰ ਕਰਾ ਰਹੀ ਹੈ।
ਨੁਕਸਾਨ ਕਰ ਦਿੱਤਾ ਗਿਆ ਭੈਣ ਦੇ ਲੌੜਿਆਂ ਵੱਲੋਂ ਬਾਈ।
ਤੁਸੀਂ ਆਪਣੀ ਅੱਖੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। Dainik Punjab ਦੀ ਰਿਪੋਰਟ।
ਆਹ ਦੇਖੋ ਬਾਈ, ਆ ਟੀ ਤੋੜ ਕੇ ਬਈ ਆ ਡੀਜ਼ਲ ਵਾਲੀ ਭੈਣ ਦੇ ਲੌੜੇ। ਆਹ ਦੇਖੋ ਬਾਈ, ਭੈਣ ਚੋਦਾਂ ਨੇ ਸਾਲਿਆਂ ਨੇ ਕੀ ਕਰਿਆ ਦੱਲਿਆਂ ਨੇ। ਦੇਖੋ ਭੈਣ ਚੋ ਆ ਬਾਈ ਡੀਜ਼ਲ ਡੁੱਲੀ ਜਾਂਦਾ, ਡੀਜ਼ਲ ਡੁੱਲੀ ਜਾਂਦਾ ਬਾਈ। ਆ ਬਾਈ ਡੀਜ਼ਲ ਡੁੱਲੀ ਜਾਂਦਾ। ਆ ਦੇਖੋ ਬਾਈ, ਡੀਜ਼ਲ ਡੁੱਲੀ ਜਾਂਦਾ ਬਾਈ। ਭੈਣ ਦੇ ਲੌੜੇ ਸਾਲੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਈ। ਆ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਬਾਈ ਗਾਹਾਂ ਅੱਗੇ। ਇਹ ਆਹ ਦੇਖ ਲਓ ਬਾਈ, ਆ ਮੇਰੇ ਇਹਦਾ ਲਾਈਟਾਂ ਭੰਨ ਗਏ ਬਾਈ ਇਹਦੀਆਂ। ਆਹ ਦੇਖੋ, ਮੂਹਰੀਆਂ ਲਾਈਟਾਂ ਭੰਨ ਕੇ ਭੈਣ ਚੋਦ। ਆਹ ਦੇਖੋ ਬਾਈ, ਇਹਦਾ ਸਲੈਸਰ ਜਿਹਾ ਲੈ ਕੇ ਪੱਟ ਕੇ, ਨਾਲੇ ਉਹ ਭੰਨਤਾ ਗ੍ਰਾਈਂਡਰ ਜਿਹਾ ਬਾਈ। ਮੂਹਰਲੀਆਂ ਲਾਈਟਾਂ ਭੰਨਤੀਆਂ, ਸਪੀਕਰਾਂ ਵਿੱਚ ਮੋਰੇ ਕੱਢ ਦਿੱਤੇ ਗਏ ਆ ਬਾਈ। ਆਹ ਦੇਖੋ, ਲਾਈਟਾਂ ਭੰਨਤੀਆਂ ਭੈਣ ਦੇ ਲੌੜਿਆਂ ਨੇ ਸਾਰੀਆਂ। ਅੱਗੇ ਬਾਈ ਆਹ ਦੇਖੋ, ਆਹ ਦੇਖੋ ਬਾਈ, ਇਹ ਚ ਵੀ ਡੀਜ਼ਲ ਸੀਗਾ। ਆਹ ਦੇਖੋ ਬਾਈ, ਆਹ ਟਰੈਕਟਰ ਚ, ਆਹ ਟਰੈਕਟਰ ਦਾ ਸਾਰਾ ਡੀਜ਼ਲ ਨਿਕਲ ਗਿਆ ਬਾਈ, ਸਾਰਾ ਡੀਜ਼ਲ ਨਿਕਲ ਗਿਆ ਬਾਈ। ਆਹ ਦੇਖ ਲਓ ਬਾਈ ਕਿੱਥੋਂ ਤਾਈਂ ਗਿਆ ਬਾਈ, ਦੇਖੋ ਇਹਦਾ ਸਾਰਾ ਡੀਜ਼ਲ ਨਿਕਲ ਚੁੱਕਿਆ ਹੈਗਾ ਆਹ ਟਰੈਕਟਰ ਦਾ। ਤੇ ਆਹ ਦੇਖ ਲਓ ਬਾਈ, ਇਹਦੀ ਹਵਾ ਕੱਢ ਦਿੱਤੀ ਗਈ ਆ ਤੇ ਆਹ ਭੰਨ ਦਿੱਤਾ ਗਿਆ ਹੈਗਾ ਸੀਸਾ ਬਾਈ। ਦੇਖੋ ਬਾਈ, ਡੈਕ ਭੰਨ ਦਿੱਤਾ ਗਿਆ ਹੈਗਾ। ਆਹ ਮੂਹਰਲੇ ਟਾਇਰ ਦੀ ਵੀ ਹਵਾ ਕੱਢ ਦਿੱਤੀ ਗਈ ਆ, ਟੂਟੀ ਟੂਟ ਗਈ ਪੱਟ ਦਿੱਤੀਆਂ ਗਈਆਂ ਬਾਈ। ਦੇਖੋ ਇਹ ਵੀ ਦੇਖੋ ਤੁਸੀਂ, ਟੂਟ ਗਈ ਪੱਟ ਦਿੱਤੀਆਂ। ਆਹ ਦੇਖ ਬਾਈ, ਟੂਟੀ ਪੱਟੀ ਪਈ ਆ ਸਾਰਾ ਦਿਨ। ਕਿੰਨਾ ਘੈਂਟ ਸੋਹਣਾ ਟਰੈਕਟਰ ਸੀ ਬਾਈ, ਭੈਣ ਚੋਤੀ ਦੇ ਬਾਈ ਨਵੇਂ ਟਰੈਕਟਰ ਦੀ।
ਹੋਇਆ ਗੱਲ ਹੀ ਛੱਡ ਦੇ ਨਵਾਂ।
ਬਹੁਤ ਟਰੈਕਟਰ ਬਾਈ ਨੁਕਸਾਨ ਹੋ ਗਿਆ ਇਹਦਾ ਬਾਈ ਦਾ, ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ ਬਾਈ। ਉਹ ਦੇਖੋ ਅੱਗੇ ਦੇਖੋ ਬਾਈ, ਆ ਇਹਦਾ ਵੀ ਬਾਈ ਡੀਜ਼ਲ ਦੇਖੋ, ਆਹ ਡੀਜ਼ਲ ਡੁੱਲ ਰਿਹਾ ਬਾਈ। ਓ ਬਾਈ, ਆਹ ਡੀਜ਼ਲ ਡੁੱਲੀ ਜਾਂਦਾ ਯਾਰ, ਲਿਆਈ ਕੋਈ ਹੱਥ ਚੱਕ ਕੇ ਭਾਂਡਾ, ਭਾਂਡਾ ਲਈ ਭੱਜ ਕੇ। ਆਹ ਡੀਜ਼ਲ ਡੁੱਲੀ ਜਾਂਦਾ
ਵਿੱਚ ਫਸਾ ਦੇ ਕੁਛ, ਕੱਢ ਦੇ, ਫੜ
ਇਹਦੇ ਇਹਦੇ ਲੱਕੜ ਫਸਾ ਦੇ ਜਾਂਦਾ ਇੱਥੇ ਕੋਈ, ਚੀਜ਼ ਲਾ ਦੇ ਇਹਦੇ ਕੋਈ,
ਇਹਦੇ ਕੋਈ ਚੀਜ਼ ਫਸਾ, ਇੰਨਾ ਕੁ ਨਾਸ ਮਾਰਿਆ ਉਹਨਾਂ ਨੇ।
ਇਹਦੇ ਵਿੱਚ ਕੋਈ ਚੀਜ਼ ਲਾ ਦੇ।
ਕੋਈ ਚੀਜ਼
ਕੀੜੀ ਪੈਪ ਤੋੜੀ ਐ, ਆਹ ਟੁੱਟੀ ਪਈ ਆ
ਇਹਦੇ ਵਿੱਚ ਫਸਾਓ, ਪਾ ਦੂ ਪਾ ਦੂ।
ਇਹਦੇ ਵਿੱਚ ਲਾ ਯਾਰ, ਇੱਥੋਂ ਕਾਗਜ਼ ਲਾ ਦੇ। ਨਹੀਂ ਕੋਈ ਆ ਪਿਆ ਬਾਈ ਅੱਠ ਸੌ ਪਚਵੰਜਾ ਦਾ ਟਰੈਕਟਰ ਸਲੈਕਟਰ ਤੋੜਿਆ ਐਂ ਦੇ ਲੌੜਿਆ ਨਹੀਂ।
ਇੰਨਾ ਕੁ ਨੁਕਸਾਨ ਕਰ ਦਿੱਤਾ ਗਿਆ ਬਾਈ। ਦੇਖ, ਆਹ ਦੇਖੋ ਬਾਈ ਕਿਵੇਂ ਪਾਣੀ ਵਾਂਗੂ ਆਹ ਡੈਕ ਵੀ ਪੱਟਤਾ। ਦੇਖੋ ਬਾਈ ਡੀਜ਼ਲ, ਆਹ ਦੇਖੋ ਬਾਈ ਡੀਜ਼ਲ, ਆਹ ਦੇਖੋ ਬਾਈ ਡੀਜ਼ਲ, ਆਹ ਟਰੈਕਟਰ ਦੀ ਹਾਲਤ ਦੇਖੋ। ਉਹ ਦੇਖੋ ਬਾਈ, ਆਹ ਦੇਖੋ ਹਾਲਤ ਬਾਈ। ਭੈਣ ਚੋਦਾਂ ਨੇ ਕੂਲਰ ਕੂਲਰ ਕੱਟ ਕੇ ਸਾਰਾ ਕੁਝ ਭੰਨ ਦਿੱਤਾ, ਖੰਡ ਡੋਲਤੀ ਬਾਈ। ਆਹ ਦੇਖੋ ਬਾਈ, ਗੁਰੂ ਸਾਹਿਬ ਦੀ ਫੋਟੋ ਪਾੜਤੀ, ਗੁਰੂ ਸਾਹਿਬ ਦੀ ਫੋਟੋ ਪਾੜ ਦਿੱਤੀ ਗਈ ਆ ਬਾਈ। ਦਸਵੇਂ ਗੁਰਾਂ ਦੀ ਦਸਵੇਂ ਗੁਰਾਂ ਦੀ ਫੋਟੋ ਪਾੜ ਦਿੱਤੀ ਗਈ ਆ। ਆਹ ਦੇਖੋ ਬਾਈ ਇੱਧਰ ਭੈਣ ਦੀ ਲੰਨ ਦੇਖੋ ਬਾਈ। ਆਹ ਦੇਖੋ ਡੀਜ਼ਲ ਦੇਖੋ ਬਾਈ, ਪਾਣੀ ਵਾਂਗੂ ਵਹਿ ਰਿਹਾ ਡੀਜ਼ਲ। ਡੀਜ਼ਲ ਦੇਖੋ ਬਾਈ, ਭੈਣ ਚੋ ਕਿੰਨਾ ਨੁਕਸਾਨ ਕਰਤਾ ਯਾਰ ਲੋਕਾਂ ਦਾ, ਭੈਣ ਦਾ ਕੁੜੀ ਹੋਇਆ ਨੇ। ਆਹ ਦੇਖੋ ਬਾਈ ਨਵਾਂ ਟਰੈਕਟਰ ਨੋਵੋ ਅਰਜਨ। ਆਹ ਦੇਖੋ ਬਾਈ, ਜਮਾਂ ਹੀ ਭੈਣ ਚੋ ਜਖਣਾ ਵੜਤੀ ਨਵੇਂ ਟਰੈਕਟਰ ਦੀ ਅਗਲੇ ਦੀ ਬਾਈ। ਅਗਲੇ ਨੇ ਇੰਨੇ ਪੈਸੇ ਲਾਏ ਹੋਣਗੇ ਬਾਈ, ਖਬਰਾਂ ਕਿਵੇਂ ਲਾਏ ਹੋਣਗੇ। ਆਹ ਦੇਖ ਲਓ ਬਾਈ, ਜਮੀ ਨੌ ਲੱਖ ਦਾ ਟਰੈਕਟਰ ਹੈ ਬਾਈ, ਬਾਈ ਕਹਿੰਦਾ, ਤੇ ਜਮੀ ਭੈਣ ਕਰਤੀ ਯਾਰ ਬਾਈ ਟਰੈਕਟਰ ਦੀ ਯਾਰ।
ਬਈ ਨੌ ਲੱਖ ਟਰੈਕਟਰ ਹੋਣਾ ਵੱਧ ਤੋਂ
ਆਹ ਦੇਖ ਬਾਈ, ਤੇਲ ਡੁੱਲ ਰਿਹਾ ਹੈਗਾ, ਤੇਲ ਡੁੱਲ ਰਿਹਾ ਬਾਈ। ਐ ਚੋਦ ਸਾਲਾ ਨੁਕਸਾਨ ਦੇਖ ਲਓ ਬਾਈ ਕਿਸਾਨਾਂ ਦਾ। ਆਹ ਡੀਜ਼ਲ ਬਾਈ ਭੈਣ ਚੋਦ ਘੱਟੋ ਘੱਟ ਦੋ ਸੌ ਲੀਟਰ ਤੇ ਚਾਰ ਸੌ ਲੀਟਰ ਡੀਜ਼ਲ ਡੁੱਲ ਗਿਆ ਹੋਊ ਬਾਈ।
ਕੌਣ ਭਰੂਗਾ ਬਈ ਆਹ?
ਦੋ ਚਾਰ ਸੌ ਲੀਟਰ ਡੀਜ਼ਲ ਡੁੱਲ ਗਿਆ ਹੋਊ ਬਾਈ। ਆਹ ਦੇਖ ਲਓ ਮੇਰਾ ਭਰਾ, ਜਮਾ ਨਵੇਂ ਟਰੈਕਟਰ ਦਾ ਨੁਕਸਾਨ ਕਰ ਦਿੱਤਾ ਗਿਆ ਯਾਰ ਬਾਈ।
ਗੱਡੀ ਦਾ ਹਾਲ ਦੇਖੋ ਬਾਈ।
ਭੈਣ ਚੋ ਯਾਰ ਕੀ ਯਾਰ ਲੋਕਾਂ ਦਾ। ਆਹ ਦੇਖ ਲਓ ਬਾਈ ਜਮੀ ਗੱਡੀ, ਗੱਡੀ ਦੇਖ ਲਓ ਬਾਈ। ਆਹ ਗੱਡੀ ਦੇਖੋ ਬਾਈ, ਆਹ ਗੱਡੀ ਵੀ ਦੇਖ ਲਓ ਬਾਈ। ਪਹਿਲਾਂ ਤਾਂ ਇਹ ਰਹਿੰਦੀ ਸੀ ਥੋੜੀ ਮੋਟੀ, ਪਹਿਲਾਂ ਤਾਂ ਰਹਿੰਦੀ ਸੀਗੀ, ਹੁਣ ਜਮੀ ਭੈਣ ਕਰਤੀ ਬਾਈ। ਹੁਣ ਜਮੀ ਕੁਛ ਵੀ ਨਹੀਂ, ਕੱਖ ਵੀ ਨਹੀਂ ਛੱਡਿਆ ਬਾਈ। ਆਹ ਦੇਖ ਲਓ, ਸਾਰਾ ਕੁਛ ਹੀ ਤੋੜਤਾ ਬਾਈ। ਭੈਣ ਦੀ ਲੰਨ, ਆਹ ਦੇਖ ਲਓ ਬਾਈ, ਜਮੀ ਜੜ ਵੱਢਤੀ ਯਾਰ,
ਭੈਣ ਕਮਾਣੀ ਦੀ ਇਹ
ਕੁਛ ਵੀ ਨਹੀਂ ਛੱਡਿਆ ਬਾਈ ਯਾਰ ਭੈਣ ਦੇ ਲੌੜਿਆਂ ਨੇ। ਆਹ ਦੇਖ ਲਓ ਬਾਈ, ਆਹ ਲੋਕ ਦੇਖ ਲੈ, ਹੁਣ ਤਮਾਸ਼ਾ ਦੇਖਣ ਆ ਰਹੇ ਨੇ ਇੱਥੇ ਲੋਕ, ਦੇਖ ਲਓ ਤਮਾਸ਼ਾ ਦੇਖਣ ਆ ਰਹੇ ਬਾਈ। ਭੈਣ ਚੋਦਾਂ ਨੇ ਦੇਖ ਲਓ ਬਾਈ ਕਿੰਨਾ ਨੁਕਸਾਨ ਕਰਤਾ। ਦੇਖੋ ਬਾਈ, ਆਹ ਦੇਖੋ ਬਾਈ, ਭੈਣ ਦੇ ਲੌੜੇ ਸਾਲੇ। ਆਹ ਦੇਖੋ ਬਾਈ ਲੀੜੇ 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 ਵੀ ਭੈਣ ਚੋਦ ਪਾਉਣ ਵਾਲੀ ਚੀਜ਼ ਵੀ ਨਹੀਂ ਛੱਡ ਰਹੇ ਬਾਈ ਯਾਰ। ਆਹ ਦੇਖੋ ਡੀਜ਼ਲ ਬਾਈ, ਪਾਣੀ ਵਾਂਗੂ ਡੀਜ਼ਲ ਚੱਲੀ ਜਾਂਦਾ, ਪਾਣੀ ਵਾਂਗੂ।
ਪਾਣੀ ਵਾਂਗੂ ਡੀਜ਼ਲ ਵਹਿ ਰਿਹਾ ਬਾਈ। ਐ ਦੀ ਲੱਦ ਦੇਖੋ ਬਾਈ, ਬਹੁਤ ਧੱਕਾ ਯਾਰ, ਬਹੁਤ ਧੱਕਾ ਨੇ ਆਇਆ ਜੀ ਜਿਆਦੇ ਬਾਈ। ਪੰਜਾਬ ਹਰਿਆਣੇ ਹਰਿਆਣੇ ਪੁਲਿਸ ਦਾ ਬਹੁਤ ਹੀ ਜ਼ਿਆਦਾ ਧੱਕਾ ਬਾਈ ਨੇ ਆਇਆ ਜੀ। ਆ ਨਵਾਂ ਟਰੈਕਟਰ ਸੀ ਬਾਈ, ਅਗਲੇ ਨੇ ਦਸ ਬਾਰਾਂ ਲੱਖ ਲਾਇਆ ਹੋਣਾ, ਜਮਾ ਭੈਣ ਕੁੜੀ ਜਾ ਜਮੇ ਭੈਣ ਚੋਤੀ ਬਾਈ। ਜਿਵੇਂ ਬਾਈ ਪਾਣੀ ਛੱਡਿਆ ਹੁੰਦਾ ਮੋਟਰ ਦਾ, ਐ ਐ ਐ ਡੀਜ਼ਲ ਡੁੱਲੀ ਜਾਂਦਾ ਬਾਈ। ਦੇਖੋ, ਆ ਦੇਖ ਲਓ ਬਾਈ, ਲੈ ਦੇਖ ਲਓ ਬਾਈ ਕੀ ਕੀ ਹਾਲ ਹੈ ਯਾਰ। ਟਰੈਕਟਰ ਛੱਡ ਕੇ ਭੱਜ ਲਏ ਬਾਈ ਯਾਰ ਲੋਕ, ਦੇਖ ਲਓ ਲੋਕਾਂ ਦਾ, ਦੇਖ ਲਓ ਬਾਈ ਤਮਾਸ਼ਾ, ਟਰੈਕਟਰ ਛੱਡ ਕੇ ਭੱਜ ਲਏ ਯਾਰ।
ਜਿਹੜਾ ਕੋਟ ਕੂਟ ਪਿਆ ਜਾਂ
ਆਹ ਲੈ ਦੇਖ ਲਓ ਬਾਈ, ਤਾਂ ਮੈਂ ਗੁਰੂ ਦੀ ਫੋਟੋ ਵੀ ਪਾੜ ਦਿੱਤੀ ਗਈ ਆ।
ਪਿੱਛੇ ਦੇ ਕੇ ਆ ਗੇੜਾ ਦੇਖ ਲਓ ਬਾਈ। ਮੰਨੀ ਆਪਾਂ ਹੀ।